ਕਦੀ ਤੁਸੀਂ ਵੀ ਸੋਚਿਆ ਏ ਉਬਲਦੇ ਹੋਏ ਪਾਣੀ 'ਚ ਸਾਗੂਦਾਨੇ ਨੂੰ ਪਾ ਕੇ ਆਪਾਂ ਸਰਦੀਆਂ ਵਾਸਤੇ ਇੱਕ ਐਸੀ ਸ਼ੈ ਬਣਾ ਸਕਨੇ ਆਂ ਜਿਹੜੀ ਤਾਕਤ ਤੋਂ ਭਰਪੂਰ ਹੁੰਦੀ ਆ? ਤੇ ਐਸ ਵਧੀਆ ਜਿਹੀ ਸ਼ੈ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲੇ ਅੱਧਾ ਕੱਪ ਸਾਗੂਦਾਨਾ ਲਾਂਗੇ। ਸਾਗੂਦਾਨੇ ਨੂੰ ਆਪਾਂ ਨਾ ਹੀ ਦੁੱਧ 'ਚ ਭੇਵਾਂਗੇ, ਨਾ ਹੀ ਪਾਣੀ 'ਚ ਭੇਵਾਂਗੇ, ਇਹਨੂੰ ਆਪਾਂ ਡਾਇਰੈਕਟ ਉਬਲਦੇ ਹੋਏ ਪਾਣੀ 'ਚ ਪਾ ਦੇਵਾਂਗੇ। ਖੁੱਲ੍ਹੇ ਪਾਣੀ 'ਚ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ ਤੇ 5 ਤੋਂ 8 ਮਿੰਟ ਵਾਸਤੇ ਇਹਨੂੰ ਉਬਾਲਾਂਗੇ, ਜਦੋਂ ਤੱਕ ਇਹ ਟਰਾਂਸਪੇਰੈਂਟ ਨਹੀਂ ਹੁੰਦਾ। ਤੇ ਉਦੋਂ ਤੱਕ ਤੁਸੀਂ ਵੀ ਅਕਾਊਂਟ ਨੂੰ ਫੋਲੋ ਕਰਕੇ ਵੀਡੀਓ ਨੂੰ ਰੀਪੋਸਟ ਕਰ ਦੇਵੋ ਤੇ ਵੀਡੀਓ ਨੂੰ LIKE ਤੇ SHARE ਵੀ ਕਰ ਦਿਆ ਕਰੋ। ਅੱਛਾ, ਮੈਂ ਇਸ ਰੈਸਿਪੀ ਨੂੰ ਅੱਧੇ ਕੱਪ ਸਾਗੂਦਾਨੇ ਦੇ ਨਾਲ ਬਣਾਇਆ ਵਾ। ਤੁਸੀਂ ਅਗਰ ਇਸ ਰੈਸਿਪੀ ਨੂੰ ਬਣਾਓ ਤੇ ਤੁਸੀਂ ਆਪਦੇ ਹਿਸਾਬ ਨਾਲ ਸਾਗੂਦਾਨੇ ਦੀ ਕੁਆਂਟਿਟੀ ਨੂੰ ਘੱਟ ਵੱਧ ਕਰ ਸਕਦੇ ਜੇ। ਸਾਗੂਦਾਨੇ ਨੂੰ ਚੰਗੀ ਤਰ੍ਹਾਂ ਟਰਾਂਸਪੇਰੈਂਟ ਕਰਨ ਤੋਂ ਬਾਅਦ ਹੁਣ ਆਪਾਂ ਇੱਕ ਛਾਨਣੀ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਛਾਨ ਲਵਾਂਗੇ ਤਾਂ ਕਿ ਇਹਦਾ ਪਾਣੀ ਵੱਖਰਾ ਹੋ ਜਾਵੇ ਤੇ ਜਿਹੜਾ ਸਾਗੂਦਾਨਾ ਆਪਾਂ ਗਲਾਇਆ ਉਹ ਸਾਈਡ ਤੇ ਰੱਖ ਦਾਂਗੇ। ਹੁਣ ਇੱਕ ਕਾਲਾ ਜਿਹਾ ਫਰਾਈ ਪੈਨ ਚੁੱਲ੍ਹੇ ਤੇ ਰੱਖ ਕੇ ਇਹਦੇ ਵਿੱਚ 1.5 ਖਾਣ ਵਾਲਾ ਚਮਚ ਦੇਸੀ ਘਿਓ ਸ਼ਾਮਲ ਕਰਾਂਗੇ ਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਆਪਾਂ ਪੰਘਾਰ ਲਾਂਗੇ। ਇਹਨੂੰ ਆਪਾਂ ਪੰਘਾਰਨ ਤੋਂ ਬਾਅਦ ਇਹਦੇ 'ਚ ਡਰਾਈ ਫਰੂਟਸ ਪਾਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਡਰਾਈ ਫਰੂਟਸ ਦੀ ਕੁਆਂਟਿਟੀ ਨੂੰ ਵੀ ਘੱਟ ਵੱਧ ਕਰ ਸਕਦੇ ਜੇ। ਮੈਂ ਇੱਥੇ ਬਦਾਮ ਤੇ ਇੱਕ ਪਿਸਤਾ ਕੱਟਿਆ ਹੋਇਆ ਲਿਆ ਵਾ। ਥੋੜ੍ਹੀ ਦੇਰ ਵਾਸਤੇ ਇਹਨਾਂ ਨੂੰ ਆਪਾਂ ਘਿਓ ਦੇ ਵਿੱਚ ਰੋਸਟ ਕਰਾਂਗੇ। ਰੋਸਟ ਕਰਨ ਤੋਂ ਬਾਅਦ ਜਿਹੜਾ ਸਾਗੂਦਾਨਾ ਛਾਨ ਕੇ ਸਾਈਡ ਤੇ ਰੱਖਿਆ ਏ, ਉਹਨੂੰ ਸਾਰੇ ਸਾਗੂਦਾਨੇ ਨੂੰ ਆਪਾਂ ਡਰਾਈ ਫਰੂਟਸ ਦੇ ਨਾਲ ਪਾ ਦੇਵਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਥੋੜ੍ਹੀ ਦੇਰ ਵਾਸਤੇ, ਤਕਰੀਬਨ 5 ਮਿੰਟ ਵਾਸਤੇ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 3 ਤੋਂ 4 ਖਾਣ ਵਾਲੇ ਚਮਚ ਚੀਨੀ ਸ਼ਾਮਲ ਕਰਾਂਗੇ ਤੇ ਚੀਨੀ ਨੂੰ ਵੀ ਇਹਦੇ ਨਾਲ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਚੀਨੀ ਦਾ ਪਾਣੀ ਖੁਸ਼ਕ ਨਹੀਂ ਹੁੰਦਾ। ਅੱਛਾ, ਤੁਸੀਂ ਮੈਨੂੰ ਦੱਸਣਾ ਵਾ ਕਮੈਂਟ ਬਾਕਸ 'ਚ ਆ ਕੇ ਕਿ ਤੁਹਾਡੇ ਇਲਾਕੇ ਦੇ ਵਿੱਚ ਇਹਨੂੰ ਸਾਗੂਦਾਨੇ ਨੂੰ ਕੀ ਕਿਹਾ ਜਾਂਦਾ ਵਾ। ਕਈ ਲੋਕ ਸਾਗੂਦਾਨਾ ਕਹਿੰਦੇ, ਕਈ ਸਾਬੂਦਾਨਾ ਕਹਿੰਦੇ ਆ। ਜਿਹੜਾ ਸਹੀ ਲਫ਼ਜ਼ ਆ ਤੁਸੀਂ ਕਮੈਂਟ 'ਚ ਲਿਖ ਕੇ ਮੈਨੂੰ ਦੱਸਣਾ ਵਾ ਤੇ ਨਾਲ ਦੇ ਨਾਲ ਆਪਣੇ ਮੁਲਕ ਤੇ ਸ਼ਹਿਰ ਦਾ ਨਾਂ ਵੀ ਦੱਸਣਾ ਵਾ ਤਾਂ ਕਿ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। ਅੱਛਾ, ਚੀਨੀ ਦਾ ਪਾਣੀ ਖੁਸ਼ਕ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਇੱਕ ਚੁਟਕੀ ਜ਼ਰਦੇ ਦਾ ਰੰਗ ਪਾਵਾਂਗੇ ਤਾਂ ਕਿ ਇਹਨੂੰ ਸੋਹਣਾ ਜਿਹਾ ਰੰਗ ਆ ਜਾਵੇ। ਰੰਗ ਨੂੰ ਵੀ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਪਕਾਵਾਂਗੇ, ਫਿਰ ਆਪਾਂ ਇਹਨੂੰ ਡਿਸ਼ ਆਊਟ ਕਰ ਲਾਂਗੇ। ਤੁਸੀਂ ਕਿਸੇ ਵੀ ਤਰੀਕੇ ਨਾਲ ਉੱਤੋਂ ਇਹਨੂੰ ਗਾਰਨਿਸ਼ ਕਰਕੇ ਪੇਸ਼ ਕਰ ਸਕਦੇ ਜੇ। ਇਹ ਬਹੁਤ ਹੀ ਮਜ਼ੇਦਾਰ ਸਾਗੂਦਾਨੇ ਦਾ ਹਲਵਾ ਤਿਆਰ ਹੁੰਦਾ ਵਾ। ਜਿਹਨੂੰ ਵੀ ਤੁਸੀਂ ਬਣਾ ਕੇ ਖੁਆਓਗੇ, ਉਹ ਤੁਹਾਡੇ ਕੋਲੋਂ ਦੁਬਾਰਾ ਬਣਵਾਉਣ ਦੀ ਫਰਮਾਇਸ਼ ਕਰੇਗਾ। ਸਾਗੂਦਾਨਾ ਸਿਹਤ ਵਾਸਤੇ ਬਹੁਤ ਹੀ ਮੁਫੀਦ ਤੇ ਫਾਇਦੇਮੰਦ ਚੀਜ਼ ਆ। ਇਹਦੇ ਵਿੱਚ ਕੈਲਸ਼ੀਅਮ ਤੇ ਫਾਈਬਰ ਪਾਇਆ ਜਾਂਦਾ ਵਾ। ਉਸ ਤੋਂ ਇਲਾਵਾ ਇਹ ਗਲੂਟਨ ਫ੍ਰੀ ਹੁੰਦਾ ਵਾ ਤੇ ਆਪਣੇ ਜਿਸਮ ਨੂੰ ਐਨਰਜੀ ਪ੍ਰੋਵਾਈਡ ਕਰਦਾ ਵਾ। ਇਸ ਤੋਂ ਇਲਾਵਾ ਆਪਣੇ ਦਿਲ ਦੀ ਸਿਹਤ ਵਾਸਤੇ ਵੀ ਬਹੁਤ ਮੁਫੀਦ ਤੇ ਫਾਇਦੇਮੰਦ ਚੀਜ਼ ਆ। ਤੁਸੀਂ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਿਆ ਜੇ ਤੇ ਆਪਣਾ ਖਿਆਲ ਰੱਖਿਆ ਜੇ, ਮੈਨੂੰ ਦੁਆਵਾਂ 'ਚ ਯਾਦ ਰੱਖਿਆ ਜੇ। ਰੱਬ ਰਾਖਾ।